ਬਚਪਨ ਤੋਂ ਹੀ ਮੈਂ ਗੇਮ ਦੇ ਵਿੱਚ ਇੰਟਰਸਟ ਰੱਖਦਾ ਸੀਗਾ।
ਠੀਕ ਹੈ।
ਜਿਵੇਂ ਜਿਵੇਂ ਹੁਣ ਆਪਣੀ ਏਜ ਦੇ ਅਕੋਰਡਿੰਗ ਵੱਡੇ ਹੋ ਰਹੇ, ਨਾਲ ਨਾਲ ਆਪਣੀ ਗੇਮ ਸੈਂਸ ਵੱਧਦੀ ਹੈ, ਉਹਦੇ ਅਕੋਰਡਿੰਗ ਆਪਣਾ ਗੇਮ ਨੂੰ ਵਧਾਉਣਾ ਚਾਹੁੰਦਾ ਅੱਗੇ ਮੈਂ।
ਸਾਰੇ ਬੱਚਿਆਂ ਨੂੰ ਇਹੀ ਕਹਾਂਗੇ ਵੀ ਇਹਨਾਂ ਤੋਂ ਪ੍ਰੇਰਿਤ ਹੋ ਕੇ, ਠੀਕ ਹੈ, ਆਪਣੇ ਖੇਡਾਂ ਵੱਲ ਧਿਆਨ ਦੇਣ, ਨਸ਼ਿਆਂ ਪੱਤਿਆਂ ਤੋਂ ਦੂਰ ਰਹਿਣ। ਸੁਣ ਕੇ ਬੜੀ ਖੁਸ਼ੀ ਹੋਈ ਸੀਗੀ।
ਹੂੰ।
ਸਾਡੇ ਪਿੰਡ ਦਾ ਜਿਹੜਾ ਹਰਪ੍ਰੀਤ ਸਿੰਘ ਹੈ, ਉਹਨਾਂ ਨੇ ਹੈਂਡਬਾਲ 'ਚ ਜਿਹੜਾ ਸਟੇਟ ਲੈਵਲ 'ਤੇ ਆਪਣਾ ਗੋਲਡ ਮੈਡਲ ਜਿੱਤਿਆ।
ਹੂੰ।
ਤਾਂ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਕਮੇਟੀ ਦਾ, ਜਿਨ੍ਹਾਂ ਨੇ ਮੈਨੂੰ ਸਨਮਾਨਿਤ ਕੀਤਾ ਹੈ। ਜਿਵੇਂ ਕਿ ਮੇਰਾ ਗੋਲ੍ਡ ਮੈਡਲ ਆਇਆ ਹੈ ਹੈਂਡਬੋਲ ਦੇ ਵਿੱਚ, ਮੈਂ ਚਾਹੁੰਦਾ ਕਿ ਜਿਵੇਂ ਹੋਰ ਵੀ ਬੱਚੇ ਜਿਹੜੇ ਸਾਥ ਨੇ, ਉਹ ਵੀ ਆਪਣਾ ਆਪਣੇ ਗੇਮ ਦੇ ਵਿੱਚ ਧਿਆਨ ਦੇਣ ਜਾਂ ਜਿਸ 'ਚ ਪੜ੍ਹਾਈ ਦੇ ਵਿੱਚ ਧਿਆਨ ਦੇਣ, ਜਿਹਦੇ ਕਰਕੇ ਉਹ ਆਪਣੇ ਆਪ ਦਾ ਅਹੁਦਾ ਉੱਚਾ ਕਰਨ।
ਹਾਂਜੀ।
ਇਹਨਾਂ ਨੂੰ ਬਹੁਤ ਬਹੁਤ ਹਰਪ੍ਰੀਤ ਜੀ ਨੂੰ ਵਧਾਈ ਦਿੰਦੇ ਹਾਂ, ਇਹਨਾਂ ਦੇ ਪੇਰੈਂਟਸ ਨੂੰ ਵਧਾਈ ਦਿੰਦੇ ਹਾਂ ਅਤੇ ਇਹਨਾਂ ਤੋਂ ਸਾਨੂੰ ਸਾਰਿਆਂ ਨੂੰ, ਸਾਰੇ ਬੱਚਿਆਂ ਨੂੰ ਸੀਖ ਲੈਣੀ ਚਾਹੀਦੀ ਹੈ।
ਹਰਪ੍ਰੀਤ ਜੀ, ਤੁਸੀਂ ਗੋਲਡ ਮੈਡਲ ਹੈਂਡਬਾਲ ਦੇ ਵਿੱਚ ਜਿੱਤਿਆ ਅਤੇ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਨੂੰ ਰਾਧਾ ਕ੍ਰਿਸ਼ਨ ਕਮੇਟੀ ਵੱਲੋਂ ਸਨਮਾਨਿਤ ਵੀ ਕੀਤਾ ਜਾ ਰਿਹਾ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਕਮੇਟੀ ਦਾ, ਜਿਨ੍ਹਾਂ ਨੇ ਮੈਨੂੰ ਸਨਮਾਨਿਤ ਕੀਤਾ ਹੈ। ਜਿਵੇਂ ਕਿ ਮੇਰਾ ਗੋਲ੍ਡ ਮੈਡਲ ਆਇਆ ਹੈ ਹੈਂਡਬੋਲ ਦੇ ਵਿੱਚ, ਮੈਂ ਚਾਹੁੰਦਾ ਕਿ ਜਿਵੇਂ ਹੋਰ ਵੀ ਬੱਚੇ ਜਿਹੜੇ ਸਾਥ ਨੇ, ਉਹ ਵੀ ਆਪਣਾ ਆਪਣੇ ਗੇਮ ਦੇ ਵਿੱਚ ਧਿਆਨ ਦੇਣ ਜਾਂ ਜਿਸ 'ਚ ਪੜ੍ਹਾਈ ਦੇ ਵਿੱਚ ਧਿਆਨ ਦੇਣ, ਜਿਹਦੇ ਕਰਕੇ ਉਹ ਆਪਣੇ ਆਪ ਦਾ ਅਹੁਦਾ ਉੱਚਾ ਕਰਨ।
ਹਾਂਜੀ। ਠੀਕ ਹੈ, ਅਤੇ ਜੇਕਰ ਗੇਮਾਂ ਦੀ ਗੱਲ ਕਰੀਏ, ਬਚਪਨ ਤੋਂ ਹੀ ਤੁਹਾਡਾ ਸ਼ੌਂਕ ਰਿਹਾ ਸੀਗਾ ਕਿ ਮੈਂ ਆਪਦੇ ਜਿਹੜਾ ਮਾਂ ਪਿਓ ਦਾ ਜਿਹੜਾ ਨਾਮ ਰੋਸ਼ਨ ਕਰਨਾ ਗੇਮਾਂ ਦੇ ਵਿੱਚ ਜਾ ਕੇ?
ਹਾਂਜੀ ਹਾਂਜੀ, ਮੈਂ ਬਚਪਨ ਤੋਂ ਹੀ ਮੈਂ ਗੇਮ ਦੇ ਵਿੱਚ ਇੰਟਰਸਟ ਰੱਖਦਾ ਸੀਗਾ।
ਠੀਕ ਹੈ।
ਜਿਵੇਂ ਜਿਵੇਂ ਹੁਣ ਆਪਣੀ ਏਜ ਦੇ ਅਕੋਰਡਿੰਗ ਵੱਡੇ ਹੋ ਰਹੇ, ਨਾਲ ਨਾਲ ਆਪਣੀ ਗੇਮ ਸੈਂਸ ਵੱਧਦੀ ਹੈ, ਉਹਦੇ ਅਕੋਰਡਿੰਗ ਆਪਣਾ ਗੇਮ ਨੂੰ ਵਧਾਉਣਾ ਚਾਹੁੰਦਾ ਅੱਗੇ ਮੈਂ।
ਠੀਕ ਹੈ, ਅਤੇ ਇਹਦੇ ਵਿੱਚ ਤੁਹਾਡਾ ਕੋਈ ਜਿਹੜਾ ਟ ਜੇਕਰ ਗੱਲ ਕਰੀਏ ਗੇਮ ਦੀ, ਤੁਸੀਂ ਮਤਲਬ ਕਿ ਪ੍ਰੈਕਟਿਸ ਕਰਦੇ ਹੋਣੇ ਤਾਂ ਸਾਰਾ ਜਿਹੜਾ ਤੁਹਾਡਾ ਰੂਟੀਨ ਹੈ, ਉਹਦਾ ਟਾਈਮ ਟੇਬਲ ਵੀ ਬਣਾਇਆ ਹੋਣਾ।
ਹਾਂਜੀ। ਹਾਂਜੀ ਹਾਂਜੀ।
ਉਸੇ ਤਰੀਕੇ ਨਾਲ ਤੁਸੀਂ ਪ੍ਰੈਕਟਿਸ ਵਗੈਰਾ ਕਰਦੇ ਹੋ।
ਹਾਂਜੀ, ਰੂਟੀਨ ਸੇਮ ਇੱਦਾਂ ਸਵੇਰੇ ਪੰਜ ਵਜੇ ਤੋਂ ਲੈ ਕੇ ਸ ਚੱਲਦੇ ਰਹਿੰਦਾ ਸ਼ਾਮ ਦੇ ਤੱਕ।
ਠੀਕ ਹੈ।
ਪੂਰਾ ਦਿਨ ਇੱਦਾਂ ਹੀ ਨਿਕਲ ਜਾਂਦਾ ਪ੍ਰੈਕਟਿਸ ਦੇ ਵਿੱਚ, ਸਟੱਡੀ, ਜੋਬ।
ਠੀਕ ਹੈ, ਅਤੇ ਜੇਕਰ ਜੇਕਰ ਗੱਲ ਕਰੀਏ ਯੂਥ ਦੀ, ਅਤੇ ਅੱਜ ਕੱਲ੍ਹ ਦੇ ਜਿਹੜੇ ਯੂਥ ਨੇ, ਜਿਹੜੇ ਮੁੰਡੇ ਹੈਗੇ ਨੇ ਜਵਾਨ, ਅਤੇ ਉਹ ਨਸ਼ਿਆਂ ਦੇ ਵਿੱਚ ਜਾ ਰਹੇ ਨੇ, ਅਤੇ ਉਹਨਾਂ ਵਾਸਤੇ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ। ਹਾਂਜੀ ਹਾਂਜੀ। ਜਿਹੜੇ ਯੂਥ ਨਸ਼ੇ ਵਿੱਚ ਜਾ ਰਹੇ ਨੇ, ਉਹਨਾਂ ਨੂੰ ਇੱਕ ਹੀ ਗੱਲ ਕਹਿਣਾ ਚਾਹਾਂਗਾ ਕਿ ਉਹਨਾਂ ਨੂੰ ਕੋਈ ਨਾ ਕੋਈ ਆਪਣੀ ਸਕਿੱਲ, ਉਹ ਚੀਜ਼ ਸਿੱਖਣੀ ਚਾਹੀਦੀ ਹੈ, ਜਿਹਦੇ ਵਿੱਚ ਉਹ ਅੱਗੇ ਵੱਧ ਕੇ ਉਹ ਕਿਸੇ ਨਾ ਕਿਸੇ ਜੋਬ 'ਤੇ ਜਾਂ ਆਪਣੇ ਕਿਸੇ ਤਰੀਕੇ ਨਾਲ ਕੋਈ ਕੰਮ ਕਰ ਸਕਣ ਅਤੇ ਨਸ਼ੇ ਵੱਲ ਛੱਡ ਸਕਣ।
ਠੀਕ ਹੈ।
ਮੱਖਣ ਜੀ, ਅੱਜ ਤੁਸੀਂ ਰਾਧਾ ਕ੍ਰਿਸ਼ਨ ਮੰਦਿਰ ਦੇ ਵਿੱਚ ਆਏ ਹੋ ਤੇ ਬਲੌਂਗੀ ਦੇ ਜਿਹੜੇ ਹਰਪ੍ਰੀਤ ਸਿੰਘ ਨੇ, ਉਹਨਾਂ ਨੇ ਗੋਲਡ ਮੈਡਲ ਜਿੱਤਿਆ ਹੈਂਡਬਾਲ ਦੇ ਵਿੱਚ ਤੇ ਅੱਜ ਤੁਸੀਂ ਸਨਮਾਨਿਤ ਕਰਨ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ?
ਸਾਨੂੰ ਇਹ ਸੁਣ ਕੇ ਬੜੀ ਖੁਸ਼ੀ ਹੋਈ ਸੀਗੀ।
ਹੂੰ।
ਸਾਡੇ ਪਿੰਡ ਦਾ ਜਿਹੜਾ ਹਰਪ੍ਰੀਤ ਸਿੰਘ ਹੈ, ਉਹਨਾਂ ਨੇ ਹੈਂਡਬਾਲ 'ਚ ਜਿਹੜਾ ਸਟੇਟ ਲੈਵਲ 'ਤੇ ਆਪਣਾ ਗੋਲਡ ਮੈਡਲ ਜਿੱਤਿਆ ਅਤੇ ਅੱਜ ਅਸੀਂ ਸਾਰੇ ਬੱਚਿਆਂ ਨੂੰ ਇਹੀ ਕਹਾਂਗੇ ਵੀ ਇਹਨਾਂ ਤੋਂ ਪ੍ਰੇਰਿਤ ਹੋ ਕੇ, ਠੀਕ ਹੈ, ਆਪਣੇ ਖੇਡਾਂ ਵੱਲ ਧਿਆਨ ਦੇਣ, ਨਸ਼ਿਆਂ ਪੱਤਿਆਂ ਤੋਂ ਦੂਰ ਰਹਿਣ ਅਤੇ ਅਸੀਂ ਇਹਨਾਂ ਨੂੰ ਬਹੁਤ ਬਹੁਤ ਹਰਪ੍ਰੀਤ ਜੀ ਨੂੰ ਵਧਾਈ ਦਿੰਦੇ ਹਾਂ, ਇਹਨਾਂ ਦੇ ਪੇਰੈਂਟਸ ਨੂੰ ਵਧਾਈ ਦਿੰਦੇ ਹਾਂ ਅਤੇ ਇਹਨਾਂ ਤੋਂ ਸਾਨੂੰ ਸਾਰਿਆਂ ਨੂੰ, ਸਾਰੇ ਬੱਚਿਆਂ ਨੂੰ ਸੀਖ ਲੈਣੀ ਚਾਹੀਦੀ ਹੈ।
ਹੂੰ ਜੇਕਰ ਗੱਲ ਕਰੀਏ, ਜਿਹੜਾ ਪੁੱਤ ਹੈਗਾ ਉਹਨੇ ਮਾਂ-ਬਾਪ ਦਾ ਜਿਹੜਾ ਨਾਮ ਦਾ ਰੋਸ਼ਨ ਕੀਤਾ ਹੈ ਤੇ ਪਿੰਡ ਦਾ ਵੀ ਨਾਮ ਰੋਸ਼ਨ ਹੋਇਆ ਇਸ।
ਸਾਨੂੰ ਪੂਰਾ ਗਰਵ ਹੈ ਇਹਨਾਂ 'ਤੇ, ਹਰਪ੍ਰੀਤ ਜੀ 'ਤੇ, ਜਿਨ੍ਹਾਂ ਨੇ ਮਤਲਬ ਆਪਣੇ ਮਾਂ ਬਾਪ ਦਾ ਤਾਂ ਨਾਮ ਰੌਸ਼ਨ ਕੀਤਾ ਹੀ ਕੀਤਾ ਅਤੇ ਸਾਡੀ ਬਲੌਂਗੀ ਦਾ ਜਿਹੜਾ ਨਾਮ ਆ ਉਹ ਵੀ ਨੈਸ਼ਨਲ ਪੱਧਰ 'ਤੇ ਗਿਆ ਹੈਗਾ ਵੀ ਹਾਂ ਵੀ ਸਾਡਾ ਜਿਹੜਾ ਬਲੌਂਗੀ ਦਾ ਬੱਚਾ ਹੈਗਾ ਜਿਨ੍ਹਾਂ ਨੇ ਗੋਲਡ ਮੈਡਲ ਜਿੱਤਿਆ ਹੈਗਾ।
पास मोहल्ले के पंच सामती जी भी हैं, मंदिर कमेटी के प्रधान जगबीर जी भी हैं। मैं आप लोगों से इसी मंदिर प्रांगण में एक मैं आपसे छोटी सी गुजारिश करूंगा कि हमारे मोहाली के अंदर जो बलौंगी गांव है, इस बलौंगी गांव के अंदर अगर ज़्यादा समय ना दिया जाए, ज़्यादा नहीं, देखिए कहते हैं दूर ना जाएं, घर के ही पास लेके चले। इस मंदिर की गली में ही देखा जाए तो प्रधान जी मैं आपको अवगत कराना चाहूँगा, बहुत ज़्यादा नशों का प्रचार हो रहा है। सबसे पहले तो आप इस चीज़ के ऊपर हाथ उठाएं और बच्चों को आगे, ये हमारे लिए बहुत बड़ा प्रेरणा का स्रोत है कि आदर्श कॉलोनी बी ब्लॉक मोहाली से कल की डेट में हमारा ये हरप्रीत कहीं भी जाए, किसी भी विभाग में जाए, मैं कहूँगा भगवान राधा रानी की कृपा उन पर बनी रहे। ये क्या नाम होगा कि हाँ बलौंगी से कोई माध्यम पुरुष निकला था। बलौंगी अच्छे कामों के लिए जाना जाए, बुरे कामों के लिए ना निकाला जाए। बच्चों से यही अनुरोध है मेरी कि देखिए कहावत है, खेलोगे कूदोगे होगे खराब और पढ़ोगे लिखोगे बनोगे नवाब। तो ये बहुत बड़ी एग्जाम्पल है। खेल कूद में भी बच्चों की रुचि का होना बहुत अनिवार्य होता है। माँ बाप का नाम देखिए, सुखदेव जी हो गए, बहन जी बैठी हुई हमारे बीच में, देखिए एक तरह का फक्र हो जाता है जब कोई समाज से कोई व्यक्तिगत आदमी कहीं किसी डिपार्टमेंट में किसी भागे में जाता हो, भले आज ये स्वर्ण पदक लेके आए हो नेशनल लेवल पे, मैं कहता हूँ इंटरनेशनल लेवल पे भी लेके आए, बलौंगी का नाम ऊंचा करें, लेकिन इसके लिए सबका सहयोग जरूरी है। बच्चों को नशे से दूर रखें। नशा एक बहुत ही बड़ा कीड़ा इस मोहाली खासकर बलौंगी के अंदर बनता जा रहा है। तो प्रधान जी मैं आपसे यही अनुरोध करूंगा, पंच जी भी आप यही हैं, प्रधान जी आप भी यही हैं, कि इस चीज़ को, कुरीतियों को खासकर इस बलौंगी के अंदर से हटाने की कोशिश की जाए, ताकि हमारा कोई बच्चा किसी के माँ बाप का हो महाराज, बहुत बुरा लगता है जब वो किसी गलत माध्यम से जाता है। मैं हरप्रीत को एक बार दोबारा मंदिर कमेटी की तरफ से धन्यवाद करूंगा बेटा, और ऐसे ही आगे अपने कदम बढ़ाते रहो, हमारे लिए प्रेरणा का स्रोत बनो। जय जय सीताराम।